ਕਿਦਾਂ ਦੇਖਦੇ ਪਏ ਹਾਂ ਤੁਹਾਡੇ ਹਲਕੇ ਦੇ ਵਿੱਚ ਸ਼ੁਰੂਆਤ ਕੀਤੀ ਗਈ ਹੈ ਤੁਸੀਂ ਵੀ VOTING ਕਰਕੇ ਆਏ ਹੋ ਕਿੰਨਾ ਖੁੰਗਾਰਾ ਮਿਲੇਗਾ ਇਸ ਜਗ੍ਹਾ ਦੇ ਉੱਤੇ ਜਿੱਕਰ ਗੱਲ ਕੀਤੀ ਗਈ ਸੀ ਦੇਖੋ ਬਹੁਤ ਵਧੀਆ ਹੁਣੇ ਮੈਂ ਆਪ ਵੀ ਜਾ ਕੇ ਆਇਆ ਤੇ ਰਾਈਡ ਲੀਤੀ ਹੈ ਬਹੁਤ ਵਧੀਆ ਜਿਹੜਾ ਇੱਥੇ ਮਾਹੌਲ ਹੈ ਸੈਨਿਕ ਬਿਊਟੀ ਆਸ-ਪਾਸ ਤੇ ਬੜਾ ਅੱਛਾ ਰਿਸਪੌਂਸ ਮੇਰਾ ਖਿਆਲ ਹੈ ਵੀ ਪਬਲਿਕ ਵੱਲੋਂ ਮਿਲੇਗਾ ਬਹੁਤ ਵਧੀਆ ਇਨੀਸ਼ੀਏਟਿਵ ਹੈ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਟੂਰਿਜ਼ਮ ਨੂੰ ਜਿਹੜਾ ਹੈਗਾ ਹੁੰਗਾਰਾ ਦਿੱਤਾ ਜਾ ਰਿਹਾ ਹੈ ਔਰ ਸਾਡੇ ਡੀਸੀ ਸਮਾਸ਼ੂ ਜੈਨ ਜੀ ਇਹਨਾਂ ਨੇ ਬਹੁਤ ਸ਼ਾਰਟ ਪੀਰੀਅਡ ਚ ਇਹਨੂੰ ਜਿਹੜਾ ਪੂਰਾ ਕਰਕੇ ਇੱਥੇ ਅੱਜ ਜਿਹੜੀ ਰੈਗੂਲਰ VOTING ਇਹ ਸ਼ੁਰੂ ਕੀਤੀ ਹੈ 7 ਸਾਲ ਦਾ ਟੈਂਡਰ ਹੋਇਆ ਇੱਕ ਤੇ ਔਰ ਜਿਹੜੇ ਰੇਟਸ ਹੈ ਉਹ ਵੀ ਜੈਨੂਇਨ ਦੇ ਪਬਲਿਕ ਦੀ ਡਿਮਾਂਡ ਦੇ ਹਿਸਾਬ ਨਾਲ ਜਿਹੜਾ ਹੈਗਾ ਉਹ ਨੂੰ ਕਰਾਂਗੇ ਔਰ ਹੋਰ ਬੋਟਸ ਜਿਹੜੀਆਂ ਇੱਥੇ ਜ਼ਰੂਰ ਐਡ ਕਰਾਂਗੇ ਤਾਂ ਕਿ ਜਿਹੜੇ ਵੀ ਲੋਕ ਇੱਥੇ ਦੂਰ ਦੂਰੋਂ ਨਤਮਸਤਕ ਉਹ ਆਉਂਦੇ ਆ ਚਮਕੌਰ ਸਾਹਿਬ ਜੋ ਵੱਡੇ ਸਾਹਿਬ ਜਦੇ ਸ਼ਹਾਦਤ ਦੀ ਧਰਤੀ ਤੇ ਤੇ ਨਾਲ ਹੀ ਦਸਤਾਨੇ ਸ਼ਹਾਦਤ ਉੱਥੇ ਰੋਜ਼ ਦੇ ਹਜ਼ਾਰਾਂ ਜਿਹੜੇ ਇੱਥੇ ਵਿਸਟਰ ਆਉਂਦੇ ਆ ਉਹਨਾਂ ਨੂੰ ਜਿਹੜਾ ਹੈਗਾ VOTING ਦਾ ਵੀ ਆਨੰਦ ਜਿਹੜਾ ਇੱਥੇ ਜ਼ਰੂਰ ਮਿਲੇਗਾ ਔਰ ਲੱਗੇ ਜਿਹੜੇ ਕਿੰਨੇ ਖਵਾਂਤੀ ਸੁਰੱਖਿਆ ਦੇਖੋ ਬਿਲਕੁਲ ਰੈਸਕਿਊ ਵੋਟ ਹੈ ਉਹਦੇ ਵਿੱਚ ਡ్రਾਈਵਰ ਹੈਗੇ ਆ ਔਰ ਨਾਲੇ ਸੇਫਟੀ ਜੈਕਟ ਤੇ ਹੋਰ ਜੋ ਪ੍ਰਬੰਧ ਰਿਕੁਆਇਰਡ ਹੈ ਸਾਰੇ ਪ੍ਰਬੰਧ ਜਿਹੜੇ ਹੈ ਇਨ ਪਲੇਸ ਕਿਦਾਂ ਦੇ ਰਿਹਾ ਸੀ ਜੀ ਸਾਹਿਬ ਸ਼ੁਰੂਆਤ ਕੀਤੀ ਗਈ ਆ ਤੁਸੀਂ ਆਪ ਰਾਈਡ ਲੈ ਕੇ ਹੋ ਕਿਦਾਂ ਦਾ ਐਕਸਪੀਰੀਅੰਸ ਰਿਹਾ ਪਹਿਲਾਂ ਬਹੁਤ ਵਧੀਆ ਐਕਸਪੀਰੀਅੰਸ ਹੈ ਔਰ ਬੜਾ ਅੱਛਾ ਲੱਗ ਰਿਹਾ ਹੈ ਇੱਥੇ ਮੌਸਮ ਵੀ ਅੱਜ ਬਹੁਤ ਅੱਛਾ ਹੋਇਆ ਹੈ ਔਰ ਸ਼ਾਮ ਨੂੰ ਮੈਨੂੰ ਲੱਗਦਾ ਇੱਥੇ ਟੂਰਿਸਟ ਇਸ ਚੀਜ਼ ਦਾ ਆਨੰਦ ਲੈਣਗੇ ਔਰ ਇੱਕ ਚੀਜ਼ ਨਵੀਂ ਸ਼ੁਰੂ ਕੀਤੀ ਗਈ ਹੈ ਔਰ 7 ਸਾਲ ਵਾਸਤੇ ਇੱਥੇ ਟ੍ਰੈਲ ਰੌਟ ਕੀਤੀ ਗਈ ਹੈ ਔਰ फिर हाल की घड़ी साढ़े को बोट्स हैं हो सकता है थोड़ा वेटिंग टाइम भी हो रहे थे बट एवरीथिंग विल बी स्मूथ जेट्स की राइड भी हैगी एंड सेफ्टी प्रोटोकॉल वाइज ही इट्स ए गुड इनिशिएटिव ਸਿੱਧੇ ਮੈਂ ਡਾਇਰੈਕਟ ਟਿਕਟਾਂ ਦਾ ਲੱਗੇ ਤਾਂ ਅੱਖੇ ਝੜਦੇ ਆ ਕਿੱਦਾਂ ਦੇ ਉਹਨਾਂ ਕੋਲ ਦੇ ਟਿਕਟਾਂ ਜਿਵੇਂ ਕਿ ਮੈਂ ਦੱਸਿਆ ਕਿ ਇਹ ਇਹ ਅਸੀਂ 6.5 ਲੱਖ ਰੁਪਏ ਦੇ ਵਿੱਚ ਟੈਂਡਰ ਜਿੱਤਾ ਕੇ ਆਏ ਹਾਂ ਸਸਲਾਣਾ ਸਸਲਾਣਾ ਔਰ ਉਹਦੇ ਸਾਬ ਨਾਲ ਜਿਹੜਾ ਵੀ ਮਤਲਬ ਇੱਕ ਟਿਕਟਿੰਗ ਹੈ ਉਹ ਮਾਰਕੀਟ ਦੇ ਸਾਬ ਨਾਲ ਹੁੰਦਾ ਡਿਮਾਂਡ ਐਂਡ ਸਪਲਾਈ ਕਿਦਾਂ ਵੀ ਜੋ ਵੀ ਡਿਮਾਂਡ ਹੈ ਜੀ ਜੋ ਸਪਲਾਈ ਹੋ ਰਹੀ ਹੈ ਉਸ ਦੇ ਸਾਬ ਨਾਲ ਟਿਕਟ ਦੇ ਰੇਟ ਰੱਖੇ ਜਾਣਗੇ ਸਰ ਟਾਈਮਿੰਗ ਵਗੈਰਾ ਤੋਂ ਸਰ ਏਰੀਆ ਪਿੰਨਾ ਕੰਫਰਮ ਕਰੇਗਾ ਟਾਈਮਿੰਗ ਸਵੇਰੇ ਤੋਂ ਹੀ ਸ਼ੁਰੂ ਹੋ ਜੇਗੀ ਔਰ ਸ਼ਾਮ ਹਨੇਰੇ ਤੋਂ ਪਹਿਲਾਂ ਪਹਿਲਾਂ ਇਹ ਟਾਈਮਿੰਗ ਜਿਹੜੇ ਫਿਲਹਾਲ ਦੀ ਗੱਲ ਜਦੋਂ ਤੱਕ ਲਾਈਟਾਂ ਅਸੀਂ ਇੱਥੇ ਨਹੀਂ ਲਵਾ ਦਿੰਦੇ ਰੋਡ ਦੇ ਵਿੱਚ ਟਾਈਮਿੰਗ ਹੋ ਰਹੀ ਹੈ ਸਰ ਬੂਟਿੰਗ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਲੋਕੀ ਲੈਂਪ ਬੂਟਿੰਗ ਦਾ ਮਤਲਬ ਲੈਣ ਦੇ ਆਣਗੇ ਕਿ ਡਾਕੂਮੈਂਟੇਸ਼ਨ ਉਹਨਾਂ ਦੀ ਕੀਤੀ ਜਾਵੇਗੀ ਉਹਨਾਂ ਦਾ ਕਵਰ ਹੋਏਗਾ ਸ਼ੋਰਟ ਕਵਰ ਹੋਏਗਾ ਉਸ ਚੀਜ਼ ਨੂੰ ਲੈ ਕੇ ਕਿੰਨੇ ਕਿ ਮਿੰਟ ਦਾ ਪ੍ਰੋਸੈਸ ਹੋਏਗਾ ਕਿਉਂਕਿ ਲੋਕੀ ਹਾਸ ਫਰੀ ਚੀਜ਼ਾਂ ਜ਼ਰੂਰ ਚਾਹੁੰਦੇ ਨੇ ਨਹੀਂ ਨਹੀਂ ਬਿਲਕੁਲ ਇਹ ਸਾਰਾ ਜਿਹੜੇ ਪ੍ਰੋਟੋਕੋਲਸ ਹਨ ਸਾਡੇ ਸਟਾਰਟਿੰਗ ਫਰੋਮ ਇੰਸ਼ੋਰੈਂਸ অর ਕੋਈ ਵੀ ਮਦਦ ਨੇ ਨੂੰ ਕੋਈ ਪ੍ਰੀ ਐਗਜ਼ਿਸਟਿੰਗ ਇਲਨੈਸ ਤਾਂ ਨਹੀਂ ਹੈਗੀ ਜੋ ਵੀ ਇਹਨਾਂ ਦੇ ਸੇਫਟੀ ਪ੍ਰੋਟੋਕੋਲ ਹੈ ਐਡਵੈਂਚਰ ਟੂਰਿਜ਼ਮ ਪਾਲਿਸੀ ਦੇ ਹਿਸਾਬ ਨਾਲ ਉਹ ਸਾਰੇ ਪੂਰੇ ਕਰਕੇ ਡਾਕੂਮੈਂਟੇਸ਼ਨ ਕੁਝ ਨਹੀਂ ਬੇਸਿਕ ਡਾਕੂਮੈਂਟੇਸ਼ਨ ਜਿਹੜੀ ਹੁੰਦੀ ਉਹ ਪੂਰੀ ਕਰਕੇ ਤਾਂ ਹੀ ਬੰਦੇ ਨੂੰ ਅੱਗੇ ਪ੍ਰੋਸੀਡ ਕਰਾਇਆ ਜਾਊਗਾ